ਦੋਸਤੋ ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਬਿਕਰਮਜੀਤ ਸਿੰਘ ਹੈ। ਅੱਜ ਤੁਹਾਨੂੰ ਲੈ ਕੇ ਆਇਆ ਸੀ ਬਰਨਾਲਾ ਟਰੈਕਟਰ ਮੰਡੀ 'ਚ। ਆਓ ਆਪਾਂ ਦੇਖਦੇ ਹਾਂ ਵੀ ਟਰੈਕਟਰ ਦੀ ਕੁਆਲਿਟੀ ਕੀ ਹੈ, ਕਿ ਟਰੈਕਟਰ ਕਿਹੜਾ। ਅੱਜ ਪਹਿਲਾਂ ਆਪਾਂ ਨਿਊ ਹੋਲੈਂਡ ਟਰੈਕਟਰ ਦੇਖਾਂਗੇ 3630। ਬਾਈ ਸਾਰਿਆਂ ਨੂੰ ਪਹਿਲਾਂ ਤੁਸੀਂ ਇਹਦਾ ਉਹ ਦੇਖੋ ਬੰਪਰ, ਜਿਹੜਾ ਕਹਿੰਦੇ ਨੇ ਘੋੜਾ ਬੰਪਰ, ਇਹਨੂੰ ਸਿਰਾ ਬੰਪਰ ਆ, ਸਟੀਲ ਦਾ ਬੰਪਰ ਬਣਾਇਆ ਹੋਇਆ, ਪੂਰਾ ਸੌਂਕੇ ਨਾਲ ਬੰਪਰ ਬਣਾਇਆ ਹੋਇਆ। ਜੇ ਕਿਸੇ ਨੇ ਮਤਲਬ ਕਿ ਘਰ ਵਾਸਤੇ ਲੈਣਾ ਨਾ, ਪੂਰਾ ਸਿਰਾ ਟਰੈਕਟਰ ਹੈਗਾ। ਤੁਸੀਂ ਇਹਦਾ ਮਾਡਲ ਚੈੱਕ ਕਰਦੇ ਆ ਪਹਿਲਾਂ ਆਪਾਂ ਸਾਰਿਆਂ ਨੂੰ। ਹਨਾ ਮਾਡਲ ਦੇਖਿਆ 2022, 9,25,000 ਦਾ, ਠੀਕ ਹੈ, 0 ਮੀਟਰ ਹੈਗਾ ਵੀਰੇ। ਦੇਖੋ 3630 ਟਰੈਕਟਰ ਆ। ਪਹਿਲਾਂ ਸਾਰਿਆਂ ਤੋਂ ਪਹਿਲਾਂ ਇੰਜਣ ਸ਼ੀਲਾ ਦੇਖੋ, ਇੰਜਣ ਸ਼ੀਲਾ ਪੂਰੀਆਂ ਸਿਰਾਂ ਨੇ, ਮਤਲਬ ਕਿ ਬੰਦ ਨੇ ਸਾਰੇ ਸ਼ੀਲਾ। ਨਵਾਂ ਟਰੈਕਟਰ ਹੈਗਾ, ਕੋਈ ਹੱਥ ਫੇਰਾ ਨਹੀਂ ਹੋਇਆ। ਦੇਖੋ ਇਹਦਾ ਆਪਣਾ ਚਪਟਾ ਦੇਖੋ, ਜਿਹੜਾ ਆਪਣਾ ਚੜਨ ਵਾਲਾ ਹੁੰਦਾ ਪੈਰ ਰੱਖਣ ਵਾਲਾ ਚਮਚ, ਕੁਰਸੀ ਸੀਟ ਕਵਰ ਦੇਖੋ ਤੇ ਸਟੀਅਰਿੰਗ ਦੇਖੋ। ਤੇ ਬਾਈ ਆਪਣਾ ਪਹਿਲਾਂ ਸਭ ਤੋਂ ਪਹਿਲਾਂ ਦੇਖੋ ਆਪਣੀ ਛਤਰੀ, ਛਤਰੀ ਪੂਰੀ ਸਿਰਾ ਛਤਰੀ ਹੈਗੀ, ਖੁੱਲੀ ਛਤਰੀ ਹੈਗੀ। ਭਿੰਡਰਾਂ ਵਾਲੇ ਸੰਤ ਜਰਨੈਲ ਸਿੰਘ ਜੀ, ਠੀਕ ਆ, ਆਪਾਂ ਪ੍ਰਣਾਮ ਕਰਦੇ। ਸਾਨੂੰ ਪਹਿਲਾਂ ਦੇਖੋ ਬਾਈ ਜੀ ਡੈਕ ਤੇ ਇਹਦਾ ਵਧੀਆ ਬੂਫਰ ਵਾਫਰ ਲੱਗੇ ਹੋਏ ਨੇ, ਐਨ ਘੈਂਟ ਕੁਆਲਿਟੀ ਆ। ਸਭ ਤੋਂ ਪਹਿਲਾਂ ਹੁਣ ਟਾਇਰ ਦੇਖਦੇ ਆਪਾਂ ਦੂਜੇ ਨੰਬਰ ਤੇ। ਟਾਇਰ ਦੇਖੋ ਬਾਈ, ਇਹਦੇ ਟਾਇਰ ਹੈਗੇ ਨੇ MRF ਦੇ, ਪੂਰੇ ਸਿਰਾ ਟਾਇਰ ਨੇ ਦੋਨੇ, ਚਾਰੇ ਜੋੜੀਆਂ ਨਵੀਆਂ ਨੇ। ਜੋੜੀਆਂ ਦਿਖਾ ਦਿਓ ਮਾੜਾ ਜੀ, ਇੱਧਰ ਲਿਆਓ ਹੁਣ ਥੋੜਾ ਜੀ। ਇਹ ਸਾਈਡ ਗੇਅਰ ਹੈ ਨਾ ਜੀ, ਆ ਦੇਖੋ ਬਾਈ ਸਾਈਡ ਗੇਅਰ ਹੈਗਾ। ਇੰਜਨ ਪੱਖੋਂ ਪੂਰਾ ਘੈਂਟ ਆ, ਸੀਲਾਂ ਸੂਲਾਂ ਪੂਰੀਆਂ ਬੰਦ ਨੇ ਯਾਰ, ਕੋਈ ਇਹ ਤੇ ਇੰਜਨ ਤੇ ਹੱਥ ਵੀ ਨਹੀਂ ਫਿਰਿਆ ਹੋਇਆ। ਸਾਰਾ ਕੁਝ ਨਿਊ ਮਾਡਲ ਕਹਿੰਦੇ ਨੇ, ਨਿਊ ਮਾਡਲ ਪਲੱਸ, ਠੀਕ ਆ, ਪਲੱਸ ਟਰੈਕਟਰ ਹੈਗਾ। ਬਾਕੀ ਦੇਖੋ ਤੁਸੀਂ ਟਾਇਰ ਟੂਰ ਦੇਖ ਲਏ ਬਾਈ ਆਪਾਂ ਹਨਾ। ਬਾਈ ਦਾ ਆਪਾਂ ਸੰਪਰਕ ਨੰਬਰ ਲੈ ਲੈਣਾਂਗੇ, ਬਾਈ ਨਾਲ ਕਰਦੇ ਆਂ ਗੱਲ। ਬਾਈ ਛੋਟਾ ਰੇਟ ਹੈ ਨਾ ਆਪਣਾ ਟਰੈਕਟਰ ਨਹੀਂ ਗਾ, ਚਲੋ ਕੋਈ ਨਾ ਬਾਈ। ਤੁਹਾਨੂੰ ਬਰਨਾਲਾ ਮੰਡੀ ਦੇ ਟਰੈਕਟਰ ਜੇ ਕਿਸੇ ਨੇ ਲੈਣਾ ਹੋਵੇ ਤਾਂ ਟਰੈਕਟਰ ਦੇਖੋ, ਪੂਰਾ ਸਿਰਾ ਟਰੈਕਟਰ ਹੈਗਾ। ਟਰੈਕਟਰ ਇੱਕ ਵਾਰੀ ਹੋਰ ਦਿਖਾ ਦਿਓ ਜੀ। ਇੱਧਰ ਆ ਜਾਓ ਹੁਣ ਜੀ, ਆਪਾਂ ਨਿਊ ਹਾਲੈਂਡ ਦੇਖਦੇ ਹਾਂ ਜੀ, 4x4 tract ਜੀ। ਟਾਇਰ ਵੱਲੋਂ ਟਾਇਰਾਂ ਟੂਰਾਂ ਦਿਖਾ ਦਿਓ, ਬਲੈਤੀ ਟਰੈਕਟਰ ਆ ਜੀ, 5620 ਹੈ ਜੀ। ਮਾਡਲ ਨੰਬਰ ਇਹਦਾ ਹੈਗਾ ਜਿਹੜਾ 2021 ਮਾਡਲ ਆ, 11,75,000 ਟਰੈਕਟਰ ਆ। ਦੇਖੋ ਜੀ ਛਾਤਰੀ ਪੱਖੋਂ ਵੀ ਪੂਰਾ ਘੈਂਟ ਓਪਨ ਛਾਤਰੀ ਹੈਗੀ ਵੀਰੇ, ਡੈਕ ਡੁੱਕ ਦੀ ਪੂਰੀ ਉਹ ਹੈਗੀ, ਘੈਂਟ ਗੱਲਬਾਤ ਆ ਗਈ। ਟਾਇਰ ਟੂਰ ਪੂਰਾ ਨਵੇਂ ਨੇ। ਮਾੜਾ ਇੰਜਣ ਦਿਖਾ ਦਿਓ ਇਹਨਾਂ ਨੂੰ, ਇੰਜਣ ਉਂਜਣ ਪੱਖੋਂ ਵੀ ਪੂਰਾ ਸਿਰਾ ਗਾ ਟਰੈਕਟਰ। ਤੇ ਟਾਇਰ ਦੇਖੋ ਜੀ ਇਹਦੇ MRF ਦੇ ਟਾਇਰ ਨੇ, ਮੂਰੇ ਵੀ MRF ਦੇ ਟਾਇਰ ਨੇ, ਪੂਰਾ ਸਿਰਾ ਗੱਲਬਾਤ ਆ ਗਈ। ਬਾਕੀ ਆ ਚੜਨ ਵਾਲਾ ਚਪਟਾ ਦੇਖੋ ਜੀ, ਇਹਨੂੰ ਚਾਸੀ ਸੰਚ ਕਹਿੰਦੇ ਨੇ, ਇਹ ਵੀ ਘੈਂਟ ਆ, ਪੂਰੀ ਸਿਰਾ ਗੱਲਬਾਤ ਆ ਗਈ। ਸਟੀਅਰਿੰਗ ਪਾਵਰ ਸਟੀਅਰਿੰਗ ਆ ਜੀ, ਠੀਕ ਹੈ, 4x4 tract ਆ ਜੀ। ਦੇਖੋ ਇੱਕ ਵਾਰੀ ਚੈੱਕ ਕਰਵਾ ਦਿਓ ਸਾਰਾ ਕੁਝ, ਪੂਰਾ ਘੈਂਟ ਗੱਲਬਾਤ ਆ। ਜੇ ਕਿਸੇ ਨੇ ਟਰੈਕਟਰ ਲੈਣਾ ਹੋਵੇ ਤਾਂ ਮੰਡੀ ਬਰਨਾਲਾ ਚ ਪਹੁੰਚ ਸਕਦਾ। ਤੇ ਬਾਈ ਦਾ ਸੰਪਰਕ ਨੰਬਰ ਹੈ ਨਹੀਂ, ਨਹੀਂ ਤਾਂ ਬਾਈ ਦਾ ਸੰਪਰਕ ਨੰਬਰ ਤੁਹਾਨੂੰ ਮੂਹਰੇ ਸਕਰੀਨ ਤੇ ਦਿੱਤਾ ਜਾਊਗਾ। ਹੁਣ ਆ ਗਿਆ Massey Ferguson, Massey new model, ਘੋੜਾ ਬੰਪਰ ਆ। ਦੇਖੋ ਜੀ, ਪਹਿਲਾਂ ਬੰਪਰ ਦੇਖੋ ਸਾਰਿਆਂ ਨੂੰ, ਪੂਰਾ ਸਿਰਾ ਘੈਂਟ ਗੱਲਬਾਤ ਆ ਗਈ। ਬੰਪਰ ਦੇ ਮੂਹਰੇ ਵਜਨ ਬੂਜਨ ਪੂਰਾ ਰੱਖਿਆ ਹੈਗਾ। ਟਾਇਰ ਦੇਖੋ ਬਾਈ, MKTV ਦਾ ਟਾਇਰ ਨੇ, ਠੀਕ ਹੈ। ਦੇਖੋ ਅੱਛਾ ਜਿਹੜਾ ਚੜਨ ਵਾਲਾ ਮਤਲਬ ਕਿ ਆਹ ਦੇਖੋ ਨੂੰ ਕੀ ਕਹਿੰਦੇ ਨੇ ਜੀ, ਚੌਪਟਾ। ਚੌਪਟਾ ਦੇਖੋ ਪੂਰਾ ਸਿਰਾ ਗੱਲਬਾਤ ਆ ਗਈ ਨਾ। ਛਾਤਰੀ ਦੇਖੋ, ਛਾਤਰੀ ਓਪਨ ਆ ਗਈ, ਸਾਰਾ ਕੁਝ ਘੈਂਟ ਗੱਲਬਾਤ ਆ ਟਰੈਕਟਰ ਦੀ। ਮਾੜਾ ਮਾੜਾ ਟਰੈਕਟਰ ਦੀ ਜੋ ਦਿਖਾ ਦਿਓ, ਹਾਲਤ ਦਿਖਾ ਦਿਓ।
ਰੈੱਡ ਕਲਰ ਦਾ ਟਰੈਕਟਰ ਹੈਗਾ ਵੀਰੇ, 2021 ਮਾਡਲ ਹੈਗਾ, 6,98,000 ਦਾ ਟਰੈਕਟਰ ਹੈਗਾ ਵੀਰੇ। ਮੂਹਰੇ ਘੈਂਟ ਗੱਲਬਾਤ ਆ ਪੂਰਾ, ਮੈਨੂੰ ਲੱਗਦਾ 4x4 ਹੀ ਹੋਊਗਾ ਇਹ। ਨਹੀਂ, 4x4 ਨਹੀਂ ਹੈਗਾ ਜੀ ਇਹ ਬਾਈ, 2x2 ਆ, ਸਾਈਡ ਗੇਅਰ ਹੈਗਾ, ਸਟੀਅਰਿੰਗ ਪਾਵਰ ਹੈਗਾ। ਦੇਖੋ ਬਾਈ ਜੀ, ਪੂਰਾ ਘੈਂਟ ਗੱਲਬਾਤ ਆ ਕਿ ਟਾਇਰ ਹੈਗੇ ਨੇ ਇਹਦੇ MRF ਦੇ, ਸਾਫ਼ ਟਾਇਰ ਨੇ। ਤੇ ਟਾਇਰ ਤੇ ਇੱਕ ਵਾਰੀ ਨਿਗਾਹ ਜ਼ਰੂਰ ਮਾਰ ਲਓ। ਤੇ ਮੂਹਰੇ ਘੋੜਾ ਘੋੜਾ ਬੰਪਰ ਟਾਇਰ ਹੈ ਜੀ, ਠੀਕ ਹੈ ਜੀ। ਇੱਕ ਆ ਸੋਨਾਲੀਕਾ ਖੜਾ ਹੈਗਾ, ਨਵਾਂ ਟਰੈਕਟਰ ਹੈਗਾ ਸੋਨਾਲੀਕਾ ਦਾ, ਵਧੀਆ ਗੱਲਬਾਤ ਹੈਗਾ। ਮਾਡਲ ਨੰਬਰ ਇਹਦਾ ਆਪਾਂ ਚੈੱਕ ਕਰ ਲੈਣਾ, ਮਾਡਲ ਨੰਬਰ ਮੂਹਰੇ ਲਿਖਿਆ ਹੋਊਗਾ। ਆ ਦਿਖਾਇਆ ਮਾੜਾ ਜਿਹਾ, 2019 ਮਾਡਲ, 5,25,000 ਦਾ ਟਰੈਕਟਰ ਹੈ ਜੀ, ਠੀਕ ਹੈ। ਪੰਜਾਬ ਦਾ ਨੰਬਰ ਹੈ ਜੀ। ਸੋਨਾਲੀਕਾ ਟਰੈਕਟਰ, ਪੂਰੀ ਹਾਲਤ ਹੁਲਤ ਵੱਲੋਂ ਪੂਰੇ ਵਧੀਆ, ਟਾਇਰ ਟੂਰ ਨਵੇਂ ਪਵਾਏ ਹੋਏ ਨੇ, ਠੀਕ ਹੈ ਬਾਈ ਜੀ। ਜੇ ਕਿਸੇ ਨੇ ਲੈਣਾ ਹੋਵੇ ਤਾਂ ਬਰਨਾਲਾ ਮੰਡੀ ਤੇ ਪਹੁੰਚਾ। ਇਹਦਾ ਸਿੰਪਲ ਬੋਨਟ ਲੱਗਿਆ ਟਰੈਕਟਰ ਤੇ। ਇੰਜਨ ਪੱਖੋਂ ਪੂਰਾ ਘੈਂਟ ਆ, ਇੰਜਨ ਪੱਖਾ ਪੂਰਾ, ਸੀਲਾਂ ਸੂਲਾਂ ਸਾਰੀਆਂ ਬੰਦ ਨੇ। ਇੰਜਨ ਤੇ ਕੋਈ ਵੀ ਉਹ ਚਾਬੀ ਪਾਨਾ ਨਹੀਂ ਲੱਗਿਆ, ਤੁਸੀਂ ਆਪ ਹੀ ਦੇਖ ਲਓ, ਕੋਈ ਰੰਗ ਰੁੰਗ ਨਹੀਂ ਲਿਆ ਹੋਇਆ, ਪੂਰੀ ਘੈਂਟ ਗੱਲਬਾਤ ਆ ਗਿਆ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਨਾ। ਧੰਨਵਾਦ, thank you, ਜੈ ਹਿੰਦ।